ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਨਿਊਜ਼ ਦੇਖਦੇ ਹੋਗੇ ਰੋਜ਼, ਜਿਹੜੇ ਆਪਣੇ ਪੰਜਾਬੀਆਂ ਦੇ, ਇੰਡੀਅਨ ਦੇ ਵੀ ਕਹਿ ਸਕਦੇ ਹਾਂ ਅਸੀਂ, ਪਸੰਦੀਦਾ ਮੁਲਕ ਹੈਗੇ ਸੀ ਨਾ, ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਇੰਗਲੈਂਡ ਹੋ ਗਿਆ। ਇੱਥੇ ਬਹੁਤ ਚਾਹਵਾਨ ਸੀ ਆਪਣੇ ਲੋਕ ਪੰਜਾਬ ਤੋਂ ਜਾਣ ਦੇ। ਏਜੰਟਾਂ ਨੂੰ ਕਹਿੰਦੇ ਸੀ, ਬਸ ਸਾਨੂੰ ਤੁਸੀਂ ਕੈਨੇਡਾ ਭੇਜ ਦਿਓ, ਅਮਰੀਕਾ ਭੇਜ ਦਿਓ ਜਾਂ ਇੰਗਲੈਂਡ ਭੇਜ ਦਿਓ। ਕੋਈ ਵੀ ਵੀਜ਼ਾ ਹੋਵੇ, ਸਟੂਡੈਂਟ ਵੀਜ਼ਾ ਹੋਵੇ, ਵਰਕ ਪਰਮਿਟ ਹੋਵੇ, ਟੂਰਿਸਟ ਵੀਜ਼ਾ ਹੋਵੇ, ਇੱਕ ਵਾਰੀ ਬਸ ਅਸੀਂ ਬਾਹਰ ਚਲੇ ਜਾਈਏ, ਫਿਰ ਅਸੀਂ ਆਪੇ ਕੋਈ ਨਾ ਕੋਈ ਇੰਤਜ਼ਾਮ ਕਰ ਲਾਂਗੇ। ਦੋਸਤੋ, ਜਿੰਨੀ ਕੁ ਸਖਤੀ ਹੋ ਰਹੀ ਹੈ ਨਾ, ਤੁਸੀਂ ਦੇਖਦੇ ਹੋਗੇ ਰੋਜ਼ ਛਾਪੇ ਪੈ ਰਹੇ ਵੇ, ਬਾਰਡਰਾਂ ਦੀ ਬੜੀ ਸਖਤੀ ਹੋਈ ਹੈ। ਹੁਣ ਇੰਡੀਅਨ ਵਾਸਤੇ ਤਕਰੀਬਨ ਰਸਤੇ ਅਜੇ ਬੰਦ ਹੀ ਗਏ ਵੇ। ਕੁਛ ਚਿਰ ਬਾਅਦ ਹੋ ਸਕਦਾ ਹਾਲਾਤ ਠੀਕ ਹੋ ਜਾਣ। ਫਿਲਹਾਲ ਪੈਸੇ ਨਾ ਖਰਾਬ ਕਰੋ, ਨਾ ਹੀ ਏਜੰਟਾਂ ਮਗਰ ਲੱਗੋ। ਅੱਜ ਕੱਲ੍ਹ ਬੜੀ ਮੁਸ਼ਕਲ ਹੋਈ ਜੇ ਬਾਹਰ ਵੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖ।